ਖਬਰ ਹੁਸ਼ਿਆਰਪੁਰ ਦੇ ਨਿਊ ਟੈਗੋਰ ਨਗਰ ਤੋਂ ਹੈ, ਜਿੱਥੇ ਇੱਕ ਅਣਜਾਣ ਲੜਕੀ ਕਿਸੇ ਪਰੇਸ਼ਾਨੀ ਕਰਕੇ ਆਪਣੇ ਘਰੋਂ ਬਾਹਰ ਚਲੀ ਗਈ ਅਤੇ ਕੁਝ ਦੂਰੀ ਤੇ ਜਾ ਕੇ ਬੈਠ ਗਈ। ਇਸ ਦੌਰਾਨ ਡਾਕਟਰ ਰਿਤੂ ਬਾਲਾ ਜੀ ਨੇ ਇੱਕ ਨਾਗਰਿਕ ਹੋਣ ਦੇ ਨਾਤੇ ਜਦੋਂ ਇਸ ਲੜਕੀ ਨੂੰ ਉੱਥੇ ਬੈਠਣ ਦਾ ਕਾਰਨ ਪੁੱਛਿਆ ਤਾਂ ਉਕਤ ਲੜਕੀ ਨੇ ਦੱਸਿਆ ਕਿ ਉਸ ਦੇ ਮਾਤਾ ਜੀ ਦੀ ਮੌਤ ਹੋ ਚੁੱਕੀ ਹੈ ਅਤੇ ਘਰ ਵਿੱਚ ਉਸ ਨੂੰ ਪਿਆਰ ਦੀ ਕਮੀ ਹੋਣ ਕਰਕੇ ਉਹ ਆਪਣੇ ਘਰੋਂ ਚਲੀ ਆਈ ਹੈ, ਜਿਸ ਤੋਂ ਬਾਅਦ ਉਸ ਨੂੰ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਉਸ ਦੇ ਆਪਣੇ ਘਰ ਪਹੁੰਚਾਇਆ ਗਿਆ। ਅੱਗੇ ਸੁਣੋ ਕੀ ਕਿਹਾ ਡਾਕਟਰ ਰਿਤੂ ਬਾਲਾ ਨੇ। ਜੀ ਮੈਡਮ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਡਾਕਟਰ ਰਿਤੂ ਬਾਲਾ ਔਰ ਸਰ, ਮੈਂ ਸਾਧੂ ਆਸ਼ਰਮ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਰ ਪ੍ਰੋਫੈਸਰ ਔਰ ਅੱਜਕੱਲ੍ਹ ਆਪਣੇ ਡਿਪਾਰਟਮੈਂਟ ਦੀ ਹੈੱਡ ਹਾਂ ਸਰ ਮੈਂ।
ਇੱਕ ਅੱਜ ਇੱਕ ਮਾਮਲਾ ਸਾਹਮਣੇ ਆਇਆ ਸੀ ਕਿ ਕੋਈ ਗੁੜੀਆ ਸੀ, ਉਹ ਘਰ ਚੋਂ ਬਾਹਰ ਆ ਗਈ ਤੇ ਤੁਹਾਡੀ ਨਿਗਾਹ ਦੇ ਵਿੱਚ ਆਈ ਹੈ, ਤੇ ਕਿਵੇਂ ਤੁਸੀਂ ਦੇਖਦੇ ਹੋ, ਕਿਵੇਂ ਉਹਨੂੰ ਘਰ ਤੱਕ ਪਹੁੰਚਾਇਆ?
ਸਰ, ਇਸ ਤਰ੍ਹਾਂ ਸੀਗਾ ਕਿ ਪਹਿਲੇ ਮੈਂ ਸਰ ਆਪਣੇ ਬੇਟੇ ਨੂੰ ਟਿਊਸ਼ਨ ਛੋੜਨ ਵਾਸਤੇ ਗਈ ਸੀਗੀ ਸਰ, ਤੇ ਮੈਂ ਰਸਤੇ 'ਚ ਦੇਖਿਆ ਕਿ ਇੱਕ ਲੜਕੀ, ਉਹਨੇ ਸਰ ਕਾਲੇ ਕੱਪੜੇ ਪਾਏ ਹੋਏ ਸੀਗੇ ਤੇ ਬੈਠੀ ਰੋ ਰਹੀ ਸੀਗੀ ਸਰ। ਧਿਆਨ ਸਰ ਮੇਰਾ ਚਲਾ ਗਿਆ ਸੀ ਉਹਦੇ ਉੱਪਰ, ਬਟ ਮੈਨੂੰ ਲੱਗਾ ਕਿ ਬੈਠੀ ਹੋਏਗੀ, ਚਲੋ ਆਪਣੇ ਆਪ ਥੋੜ੍ਹੀ ਦੇਰ ਬਾਅਦ ਚਲੇ ਜਾਏਗੀ। ਸਰ, ਬੇਟੇ ਨੂੰ ਜਦੋਂ ਮੈਂ ਵਾਪਸ ਟਿਊਸ਼ਨ ਤੋਂ ਲੈ ਕੇ ਆਈ ਤੇ ਉਦੋਂ ਵੀ ਲੜਕੀ ਉੱਥੇ ਹੀ ਬੈਠੀ ਹੋਈ ਸੀਗੀ। ਤੇ ਮੈਨੂੰ ਕਮ ਸੇ ਕਮ ਸਰ ਇਹ ਸਾਰੇ ਪ੍ਰੋਸੈਸ ਦੇ ਵਿੱਚ ਅੱਧਾ ਘੰਟਾ ਲੱਗ ਗਿਆ ਹੋਣਾ ਵਾ, ਬਟ ਲੜਕੀ ਸਟਿਲ ਉੱਥੇ ਹੀ ਬੈਠੀ ਹੋਈ ਸੀਗੀ ਉਹ। ਤੇ ਸਰ ਫਿਰ ਮੈਂ ਉਦੋਂ ਵੀ ਕੁਛ ਨਹੀਂ ਮੈਨੂੰ ਲੱਗਾ, ਮੈਂ ਕਿਹਾ ਚਲੋ ਬੱਚੀ ਆਪਣੇ ਆਪ ਆਪਣੇ ਘਰ ਚਲੀ ਜਾਏਗੀ, ਕੋਈ ਨਾ ਕੋਈ ਆਏਗਾ ਤਾਂ ਕੋਈ ਨਾ ਕੋਈ ਚਲੀ ਜਾਏਗੀ। ਫਿਰ ਉਸ ਤੋਂ ਬਾਅਦ ਸਰ ਮੇਰੇ ਮਦਰ ਨੇ, ਮੇਰੇ ਮਦਰ ਇਨ ਲਾਅ ਨੇ ਬਾਜ਼ਾਰ ਜਾਣਾ ਸੀਗਾ ਤੇ ਇਹਨਾਂ ਨੇ ਮੈਨੂੰ ਕਿਹਾ ਕਿ ਬੇਟਾ, ਤੂੰ ਮੈਨੂੰ ਬਾਜ਼ਾਰ ਛੋੜ ਕੇ ਆ। ਤੇ ਸਰ ਮੈਂ ਆਪਣੀ ਮਦਰ ਜੀ ਨੂੰ ਕੋਈ 1-1.5 ਘੰਟੇ ਬਾਅਦ ਬਾਜ਼ਾਰ ਲੈ ਕੇ ਗਈ ਹਾਂ ਤੇ ਮੈਂ ਉਦੋਂ ਵੀ ਉਹਨੂੰ ਲੜਕੀ ਨੂੰ ਉੱਥੇ ਹੀ ਬੈਠੀ ਦੇਖਿਆ। ਮੈਂ ਆਪਣੀ ਮਦਰ ਜੀ ਨੂੰ ਕਿਹਾ ਵੀ, ਮੈਂ ਕਿਹਾ, ਮੰਮੀ, ਕਿ ਕੁੜੀ ਬਹੁਤ ਦੇਰ ਦੀ ਇੱਥੇ ਬੈਠੀ ਹੋਈ ਆ, ਵੀ ਮੈਨੂੰ ਕੁਝ ਠੀਕ ਨਹੀਂ ਲੱਗਦਾ ਪਿਆ ਇਹ। ਤੇ ਮੰਮਾ ਨੇ ਕਿਹਾ ਕਿ ਤੂੰ ਮੈਨੂੰ ਪਹਿਲੇ ਬਾਜ਼ਾਰ ਛੱਡ ਦੇ, ਫਿਰ ਤੂੰ ਦੇਖ ਲੈ ਕੀ ਕਰਨਾ ਹੈਗਾ ਵਾ। ਤੇ ਫਿਰ ਸਰ ਮੈਂ ਮਦਰ ਨੂੰ ਦੁਕਾਨ ਤੇ ਛੋੜ ਕੇ, ਉਹ ਕੱਪੜੇ ਪਸੰਦ ਕਰਦੇ ਸੀਗੇ, ਤੇ ਮੈਂ ਵਾਪਸ ਜਦੋਂ ਆਈ, ਮੈਂ ਉਸ ਲੜਕੀ ਵਾਸਤੇ ਸਰ ਸਪੈਸ਼ਲ ਵਾਪਸ ਆਈ ਤੇ ਮੈਂ ਦੇਖਿਆ ਉਹ ਉੱਥੇ ਹੀ ਹਜੇ ਬੈਠੀ ਆ, ਰੋਂਦੀ ਆ ਸਰ। ਫਿਰ ਮੈਂ ਖੜੀ ਹੋ ਗਈ, ਫਿਰ ਮੈਂ ਉਹਨੂੰ ਪੁੱਛਿਆ ਕਿ ਬੇਟਾ, ਤੂੰ ਕੌਣ ਹੈ, ਕੀ ਹੈ, ਕਿੱਥੋਂ ਆਈ ਹੈ, ਤੁਸੀਂ ਕਿਉਂ ਰੋਂਦੇ ਪਏ ਆ? ਤੇ ਪਹਿਲੇ ਸਰ ਆਪਣੀ ਉਹ ਪਹਿਚਾਣ ਦੱਸ ਹੀ ਨਹੀਂ ਰਹੀ ਸੀਗੀ। ਫਿਰ ਮੈਨੂੰ ਖੜੀ ਹੋਈ ਵੇਖਦੇ ਉਹਨਾਂ ਨੇ, ਬਹੁਤ ਸਾਰੇ ਲੋਕ ਹੋਰ ਵੀ ਸਰ ਹੌਲੀ ਹੌਲੀ ਜੁੜਨੇ ਸ਼ੁਰੂ ਹੋ ਗਏ ਸਰ ਸਾਡੇ ਨਾਲ। ਫਿਰ ਸਾਰਿਆਂ ਨੇ ਪੁੱਛਣਾ ਸ਼ੁਰੂ ਕੀਤਾ ਵੀ ਤੁਸੀਂ ਰੋਂਦੇ ਕਿਉਂ ਹੋ, ਤੁਸੀਂ ਕਿੱਥੋਂ ਆਏ ਆ, ਕਿਉਂ ਰੋਂਦੀ ਆ ਤੂੰ? ਤੇ ਸਰ ਉਹਨੇ ਫਿਰ ਹੌਲੀ ਹੌਲੀ ਦੱਸਣਾ ਸ਼ੁਰੂ ਕੀਤਾ ਕਿ ਮੈਂ ਘਰੋਂ ਮੈਨੂੰ ਕੋਈ ਪਿਆਰ ਨਹੀਂ ਕਰਦਾ ਹੈਗਾ ਵਾ, ਮੈਨੂੰ ਛੋਟੀ ਛੋਟੀ ਗੱਲ ਤੇ ਕਿਸੇ ਵੇਲੇ ਡਾਂਟ ਦਿੰਦੇ ਆ ਕੋਈ, ਤੇ ਮਤਲਬ ਮਦਰ ਕਹਿੰਦੇ ਮੇਰੇ ਨਹੀਂ ਹੈਗੇ ਨੇ। ਪਲੱਸ 2 ਲੜਕੀ ਪੜ੍ਹੀ ਹੋਈ ਹੈ। ਪਰ ਸਰ ਮੈਨੂੰ ਇਸ ਕਰਕੇ ਵੀ ਮੇਰਾ ਧਿਆਨ ਉਹਦੇ ਵੱਲ ਜ਼ਿਆਦਾ ਗਿਆ ਕਿਉਂਕਿ ਉਹ ਲੜਕੀ ਨਾ ਦੇਖਣ ਨੂੰ ਬਹੁਤ ਸੋਹਣੀ ਲੱਗ ਰਹੀ ਸੀਗੀ ਤੇ ਮੇਰਾ ਹੋਰ ਕੋਈ ਕੰਸਰਨ ਨਹੀਂ ਸੀਗਾ ਉਸ ਲੜਕੀ ਵਾਸਤੇ। ਮੈਨੂੰ ਇਹ ਸੀਗਾ ਕਿ ਲੜਕੀ ਗਲਤ ਲੋਕਾਂ ਦੇ ਹੱਥ ਨਹੀਂ ਚੜ੍ਹਨੀ ਚਾਹੀਦੀ ਆ, ਕਿ ਉਹ ਸਰ ਦੇਖਣ ਨੂੰ ਬਹੁਤ ਅੱਛੀ ਲੱਗ ਰਹੀ ਸੀਗੀ। ਔਰ ਮੈਂ ਇੰਨੀ ਗੱਲ ਵੀ ਉਹਨੂੰ ਕਹੀ ਹੈ, ਮੈਂ ਕਿ ਤੂੰ ਦੇਖਣ ਨੂੰ ਤਾਂ ਬਹੁਤ ਅੱਛੇ ਪਰਿਵਾਰ ਦੀ ਲੱਗਦੀ ਆ, ਸਾਫ਼ ਸੁਥਰੀ ਲੜਕੀ ਸੀਗੀ ਸਰ, ਤੇ ਅੱਛੇ ਕੱਪੜੇ ਵੀ ਪਾਏ ਹੋਏ ਸੀ ਉਹਨੇ। ਤੇ ਫਿਰ ਜਦੋਂ ਗੱਲ ਸਾਰੇ ਸਰ ਕਰਨ ਲੱਗੇ, ਇਕੱਠੇ ਹੋ ਗਏ, ਤੇ ਫਿਰ ਮੈਨੂੰ ਲੱਗਾ ਕਿ ਬੱਚੀ ਜਾ ਹੀ ਨਹੀਂ ਰਹੀ ਸੀ। ਅਸੀਂ ਬਹੁਤ ਸਾਰੇ ਲੋਕਾਂ ਨੇ ਉਹਨੂੰ ਕਿਹਾ ਕਿ ਅਸੀਂ ਤੈਨੂੰ ਘਰ ਛੋੜ ਕੇ ਆਉਂਦੇ ਹਾਂ।
ਬੱਚੀ ਜਾਣ ਨੂੰ ਤਿਆਰ ਹੀ ਨਾ ਹੋਵੇ ਸਰ।
ਪਰ ਜੇ ਤੁਸੀਂ ਉੱਥੋਂ ਲੰਘੇ ਹੋ ਤੇ ਤੁਹਾਡੀ ਨਿਗਾਹ ਦੇ ਵਿੱਚ ਇਹ ਚੀਜ਼ ਆਈ ਹੈ, ਤੇ ਹੋਰ ਵੀ ਉੱਥੋਂ ਰਾਹਗੀਰ ਲੰਘਦੇ ਜਾਂ ਆਲੇ ਦੁਆਲੇ ਸ਼ਾਪਕੀਪਰ ਵੀ ਹੈਗੇ, ਉਹਨਾਂ ਦੇ ਧਿਆਨ ਦੇ ਵਿੱਚ ਨਹੀਂ ਇਹ ਚੀਜ਼ ਆਈ?
ਮੈਂ ਉਹੀ ਮੈਂ ਕਹਿ ਰਹੀ ਤੁਹਾਨੂੰ ਕਿ ਬਹੁਤ ਸਾਰੇ ਲੋਕਾਂ ਦੇ ਧਿਆਨ 'ਚ ਹੋਰ ਵੀ ਆਇਆ ਹੋਣਾ ਕਿ ਮੈਂ ਖੁਦ ਇਹ ਸਾਰਾ ਪ੍ਰੋਸੈਸ 1-1.5 ਘੰਟੇ ਦਾ ਹੈਗਾ, ਜਿਹੜਾ ਤਿੰਨ ਵਾਰ ਤਾਂ ਮੈਂ ਬੱਚੀ ਨੂੰ ਦੇਖ ਲਿਆ। ਉਸ 1.5 ਘੰਟੇ ਦੇ ਵਿੱਚ ਹੋਰਾਂ ਨੇ ਵੀ ਦੇਖਿਆ ਹੋਣਾ ਸਰ। ਤੇ ਮੈਂ ਸਰ, ਚਲੋ ਮੈਂ ਹੁਣ ਇਹਦੇ ਬਾਰੇ ਤਾਂ ਮੈਂ ਕੁਝ ਨਹੀਂ ਕਹਿ ਸਕਦੀ, ਮੈਂ ਤਾਂ ਆਪਣਾ ਜ਼ਿੰਮਾ ਲੈ ਕੇ ਚੱਲਦੀ। ਮੇਰੀ ਜ਼ਿੰਮੇਵਾਰੀ ਕੀ ਹੈ ਆਪਣੇ ਦੇਸ਼ ਦੇ ਪ੍ਰਤੀ ਜਾਂ ਆਪਣੇ ਮੇਰੇ ਸਮਾਜ ਦੇ ਪ੍ਰਤੀ ਜਾਂ ਬੱਚਿਆਂ ਦੇ ਪ੍ਰਤੀ ਮੇਰੀ ਕੀ ਜ਼ਿੰਮੇਵਾਰੀ, ਮੈਂ ਤਾਂ ਆਪਣਾ ਜ਼ਿੰਮਾ ਲੈ ਕੇ ਸਰ ਚੱਲਦੀ ਹਾਂ। ਤੇ ਮੈਨੂੰ ਜੋ ਮੈਨੂੰ ਆਵਾਜ਼ ਆਈ, ਜੋ ਮੈਨੂੰ ਠੀਕ ਲੱਗਾ ਸਰ, ਉਸ ਸਮੇਂ ਮੈਂ ਖੜੀ ਹੋਈ। ਪਰ ਇਹ ਜ਼ਰੂਰ ਮੈਂ ਕਹਿੰਦੀ ਹਾਂ ਕਿ ਮੇਰੇ ਖੜੇ ਹੋਣ ਦੇ ਨਾਲ ਹੋਰ ਸਾਰੇ ਲੋਕ ਜ਼ਰੂਰ ਖੜੇ ਹੋ ਗਏ ਉੱਥੇ ਆ ਕੇ। ਤੇ ਮੈਂ ਇਸ ਚੀਜ਼ ਦਾ ਸਰ ਬੜਾ ਸਭ ਦਾ ਧੰਨਵਾਦ ਕਰਦੀ ਹਾਂ ਕਿ ਸਭ ਨੇ ਮੈਨੂੰ ਬੜਾ ਉੱਥੇ ਲੋਕਾਂ ਨੇ ਸਪੋਰਟ ਵੀ ਕੀਤਾ। ਤੇ ਉਹਨਾਂ ਨੇ ਮੈਨੂੰ, ਉਹ ਕਹਿੰਦੇ ਕਿ ਮੈਡਮ, ਅਸੀਂ ਘਰ ਛੋੜ ਕੇ ਆਂਦੇ। ਮੈਂ ਕਿਹਾ ਨਹੀਂ, ਤੁਸੀਂ ਨਹੀਂ ਘਰ ਛੋੜਨ ਜਾਣਾ, ਵੀ ਬੱਚੀ ਕਿਉਂ ਘਰੋਂ ਬਾਹਰ ਆਈ ਆ, ਅਸੀਂ ਉਹਨੂੰ ਛੋੜਨ ਜਾਈਏ, ਕੱਲ੍ਹ ਨੂੰ ਕੋਈ ਗੱਲ ਨਾ ਬਣ ਜਾਵੇ। ਸਾਡੇ ਡੀਸੀ ਮੈਡਮ ਸਾਡੇ ਸ਼ਹਿਰ ਦੇ ਇੰਨੇ ਮੈਡਮ ਪ੍ਰਤਿਸ਼ਠਿਤ ਹੈਗੇ ਨੇ ਅੱਜ ਕੱਲ੍ਹ ਸ਼ਹਿਰ ਦੇ ਸਾਡੇ ਮੈਡਮ। ਔਰ ਸਰ, ਉਹਨਾਂ ਦੀ ਮੈਡਮ ਦੀ ਤਾਂ ਇੰਨੀ ਖਾਸੀਅਤ ਆ ਕਿ ਤੁਸੀਂ ਇੱਕ ਵਾਰ ਤੁਸੀਂ ਉਹਨਾਂ ਨੂੰ ਫੋਨ ਕਰੋ ਜਾਂ ਤੁਸੀਂ ਉਹਨਾਂ ਕੋਲ ਟਾਈਮ ਲੈ ਲਓ, ਮੈਡਮ ਹਰ ਗੱਲ ਤੁਹਾਡੀ ਚੰਗੀ ਤਰ੍ਹਾਂ ਸੁਣਦੇ ਨੇ ਉਹ। ਤੇ ਸਪੈਸ਼ਲ ਅੱਜ ਵੀ ਸਰ ਮੌਕੇ ਤੇ ਮੈਂ ਮੈਡਮ ਨੂੰ ਫੋਨ ਕੀਤਾ। ਮੈਂ ਆਪਣੀ ਕਿਸਮਤ ਚੰਗੀ ਸਮਝਦੀ ਹਾਂ ਜਾਂ ਮੈਂ ਮੈਡਮ ਦਾ ਮਤਲਬ ਕੁਝ ਸੁਭਾਗਿਆ ਇਸ ਤਰ੍ਹਾਂ ਦਾ ਹੈਗਾ ਵਾ ਕਿ ਉਹਨਾਂ ਨੇ ਤੁਰੰਤ ਫੋਨ ਚੱਕ ਲਿਆ ਸਰ। ਫੋਨ ਚੱਕਣ ਤੋਂ ਬਾਅਦ ਮੈਂ ਸਰ ਉਹਨਾਂ ਨੂੰ ਸਾਰੀ ਗੱਲ ਸਮਝਾਈ, ਮੈਂ ਉਹਨਾਂ ਨੂੰ ਕੁੜੀ ਦੀ ਫੋਟੋ ਵੀ ਭੇਜ ਦਿੱਤੀ, ਜਿੱਥੇ ਉਹ ਕੁੜੀ ਖੜੀ ਰੋ ਰਹੀ ਸੀ, ਮੈਂ ਉਸ ਬੋਰਡ ਦੀ ਫੋਟੋ ਵੀ ਉਹਨਾਂ ਨੂੰ ਭੇਜ ਦਿੱਤੀ। ਤੇ ਮੈਡਮ ਨੇ ਤੁਰੰਤ ਸਰ ਇੱਕ ਟੀਮ ਆਪਣੀ ਭੇਜੀ। ਤੇ ਉਸ ਤੋਂ ਬਾਅਦ ਸਰ ਮੇਰੇ ਇੱਕ ਨੌਨ ਨਜ਼ਰ ਦੇ ਵਿੱਚ ਮੇਰੇ ਸਰ ਇੱਕ ਹੋਰ ਨੇ, ਜਿਨ੍ਹਾਂ ਦਾ ਨਾਮ ਹੈਗਾ ਕਿ ਸ਼੍ਰੀ ਸੁਭਾਸ਼ ਭਗਤ ਜੀ ਨਾਮ ਹੈ, ਸਬ ਇੰਸਪੈਕਟਰ ਇੰਚਾਰਜ PCR। ਤੇ ਮੈਂ ਸਰ ਇਹਨਾਂ ਨੂੰ ਵੀ ਫੋਨ ਕੀਤਾ ਤੇ ਸਰ ਤੁਰੰਤ ਵੀ ਆਪਣੇ ਪੰਜ ਛੇ ਲੋਕਾਂ ਦੀ ਇੱਕ ਟੀਮ ਲੈ ਕੇ ਉਸੀ ਜਗ੍ਹਾ, ਪ੍ਰੋਪਰ ਜਗ੍ਹਾ ਤੇ ਪਹੁੰਚ ਗਏ। ਸਰ, ਸਾਰਾ ਫਿਰ ਮਾਮਲਾ ਸਰ ਉਹਨਾਂ ਨੇ ਦੇਖਿਆ ਔਰ ਲੜਕੀ ਨੂੰ ਸਰ ਘਰ ਲੈ ਕੇ ਗਏ ਔਰ ਘਰ ਛੋੜ ਕੇ ਆਏ ਔਰ ਸਭ ਨੂੰ ਕਿਹਾ ਕਿ ਦੇਖੋ, ਬੱਚੀਆਂ ਘਰੋਂ ਬਾਹਰ ਐਦਾਂ ਨਾ ਆਣ, ਤੁਸੀਂ ਖਿਆਲ ਰੱਖੋ, ਬੱਚੀ ਦਾ ਕੇਅਰ ਕਰੋ, ਧਿਆਨ ਰੱਖੋ। ਤੇ ਘਰ 'ਚ 100 ਮਸਲੇ ਹੋ ਜਾਂਦੇ, ਕਈ ਚੀਜ਼ਾਂ ਹੁੰਦੀਆਂ ਵਾ, ਤੇ ਬੱਚੇ ਬਾਹਰ ਆ ਕੇ ਰੋਣਗੇ ਤਾਂ ਇਹ ਬੜੀ ਗਲਤ ਗੱਲ ਹੋ ਜਾਂਦੀ ਆ। ਤੇ ਸਰ ਮੈਂ ਤਾਂ ਸਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਵੀ ਮੌਕੇ ਤੇ ਪਹੁੰਚੇ, ਕੁੜੀ ਨੂੰ ਸਹੀ ਸਲਾਮਤ ਸਰ ਘਰ ਛੋੜ ਕੇ ਆਏ ਆ। ਔਰ ਮੈਂ ਫਿਰ ਉਸ ਤੋਂ ਬਾਅਦ ਸਰ ਡੀਸੀ ਮੈਡਮ ਦਾ ਬੜਾ ਧੰਨਵਾਦ ਕਰਦੀ ਹਾਂ ਕਿ ਡੀਸੀ ਮੈਡਮ ਨੇ ਇੱਕ ਫੋਨ ਮੇਰੇ ਕਰਦੇ ਹੀ ਉਹਨਾਂ ਨੇ ਤੁਰੰਤ ਫੋਨ ਚੱਕਿਆ ਤੇ ਉਹਨਾਂ ਨੇ ਆਪਣੀ ਟੀਮ ਭੇਜੀ। ਤੇ ਮੈਂ ਤਾਂ ਸਰ ਇਹ ਬਹੁਤ ਵੱਡੀ ਗੱਲ ਸਮਝਦੀ ਆਪਣੇ ਵਾਸਤੇ ਕਿ ਉਹਨਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ। ਅੱਜ ਉਹਨਾਂ ਨੇ ਇੱਕ ਬੱਚੀ ਵਾਸਤੇ ਇੰਨਾ ਸਟੈਪ ਚੱਕਿਆ ਸਰ।
ਜੇਕਰ ਤੁਸੀਂ ਆਮ ਰਾਹਗੀਰਾਂ ਵਾਂਗ ਉੱਥੋਂ ਨਿਕਲ ਜਾਂਦੇ ਤਾਂ ਹੋ ਸਕਦਾ ਸੀ ਕੋਈ ਹੋਰ ਹਾਦਸਾ ਵਾਪਰ ਜਾਂਦਾ, ਤੇ ਇਸ ਚੀਜ਼ ਨੂੰ ਕੀ ਤੁਸੀਂ ਦੇਖ ਕੇ ਅਪੀਲ ਕਰਨਾ ਚਾਹੁੰਦੇ ਹੋ ਸ਼ਹਿਰ ਵਾਸੀ?
ਸਰ, ਮੈਂ ਸਿਰਫ ਇਹ ਕਹਿਣਾ ਚਾਹੁੰਦੀ ਕਿ ਸਭ ਨੂੰ, ਦੇਖੋ, ਸਾਨੂੰ ਕਦੀ ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ ਕਿ ਉਹ ਨਹੀਂ ਖੜਾ ਹੋ ਰਿਹਾ ਤੇ ਮੈਨੂੰ ਵੀ ਖੜਾ ਨਹੀਂ ਹੋਣਾ ਚਾਹੀਦਾ, ਉਹ ਅਗਰ ਕਿਸੇ ਦੀ ਮਦਦ ਨਹੀਂ ਕਰਦਾ ਹੈਗਾ ਤਾਂ ਮੈਨੂੰ ਵੀ ਕਿਸੇ ਦੀ ਮਦਦ ਨਹੀਂ ਕਰਨੀ ਚਾਹੀਦੀ ਹੈ। ਇਹ ਸੋਚ ਸਰ ਸਾਨੂੰ ਕਿਤੋਂ ਨਾ ਕਿਤੋਂ ਕੱਢਣੀ ਚਾਹੀਦੀ ਹੈ। ਜੇ ਤੁਸੀਂ ਕਿਸੇ ਵੀ ਲੈਵਲ ਤੇ ਕਿਸੇ ਵੀ ਤਰ੍ਹਾਂ ਕੰਮ ਆ ਸਕਦੇ, ਮੈਨੂੰ ਇਹ ਲੱਗਦਾ ਤੁਹਾਨੂੰ ਖੜਾ ਹੋਣਾ ਬਹੁਤ ਜ਼ਰੂਰੀ ਹੈ ਸਰ। ਚਲੋ, ਮੈਂ ਇਹ ਮੰਨਦੀ ਹਾਂ ਕਿ ਸਰ ਜਿਸ ਸਟੇਜ ਤੇ ਮੈਂ ਅੱਜ ਕੰਮ ਕਰਦੀ ਹਾਂ, ਬੜੇ ਅੱਛੇ ਅੱਛੇ ਲੋਕਾਂ ਨਾਲ ਸਰ ਮੇਰੀ ਮੁਲਾਕਾਤ ਹੁੰਦੀ ਹੈ ਤੇ ਜਿੱਦਾਂ ਸਾਡੇ ਅਸੀਂ ਲੈਵਲ ਸਰ ਸਾਡੇ ਉੱਪਰ ਵੱਧਦੇ ਜਾਂਦੇ ਆ ਤੇ ਸਾਡੇ ਹੌਸਲੇ ਵੀ ਵੱਧਦੇ ਜਾਂਦੇ ਨੇ। ਤੇ ਮੈਂ ਇਹ ਸਮਝਦੀ ਹਾਂ ਕਿ ਜਿੱਦਾਂ ਮੈਡਮ, DC madam ਸਾਡੇ ਸਾਧੂ ਆਸ਼ਰਮ ਵੀ ਬਹੁਤ ਵਾਰ ਆਏ ਨੇ ਸਰ, ਤੇ ਉਹਨਾਂ ਨੂੰ ਸੰਸਕ੍ਰਿਤ ਨਾਲ ਬਹੁਤ ਜ਼ਿਆਦਾ ਪਿਆਰ ਹੈ। ਮੈਂ ਸੰਸਕ੍ਰਿਤ ਦੀ ਟੀਚਰ ਹਾਂ ਸਰ, ਪ੍ਰੋਫੈਸਰ ਹਾਂ ਮੈਂ। ਤੇ ਚਲੋ ਮੇਰੀ ਮੈਡਮ ਨਾਲ ਗੱਲ ਹੋ ਗਈ, ਲੇਕਿਨ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਸਭ ਨੂੰ ਕਿ ਅਗਰ ਤੁਸੀਂ ਉੱਥੇ ਮੈਡਮ ਤੱਕ ਨਹੀਂ ਵੀ ਪਹੁੰਚ ਸਕਦੇ, ਤੁਸੀਂ ਕਿਸੇ ਫਰੈਂਡ ਸਰਕਲ ਤੱਕ ਗੱਲ ਕਰੋ, ਕਿਸੇ ਨਾਲ ਦੇ ਕਿਸੇ ਕੋਈ ਗੁਆਂਢੀ ਹੈ, ਤੁਸੀਂ ਉਹਨਾਂ ਦਾ ਦਰਵਾਜ਼ਾ ਖੜਕਾਓ, ਉਹਨਾਂ ਨੂੰ ਬਾਹਰ ਕੱਢੋ, ਉਹਨਾਂ ਨੂੰ ਪੁੱਛੋ ਕਿ ਇੱਥੇ ਬੇਟੀ ਬੈਠੀ ਹੋਈ ਹੈ, ਬੱਚੀ ਬੈਠੀ ਹੈ, ਕਿ ਕਿਉਂ ਬੈਠੀ ਹੈ, ਚਲੋ ਇਹਨਾਂ ਨੂੰ ਪੁੱਛੀਏ। ਤੇ ਕਮ ਸੇ ਕਮ ਜਿੱਥੇ ਹਰ ਇੱਕ ਨਾਗਰਿਕ ਦਾ ਇਹ ਫਰਜ਼ ਬਣਦਾ ਕਿ ਜਿਸ ਲੈਵਲ ਤੱਕ ਤੁਸੀਂ ਜਿੱਥੇ ਮਦਦ ਕਰ ਸਕਦੇ ਹੋ, ਸਾਨੂੰ ਕਰਨੀ ਚਾਹੀਦੀ ਆ। ਆਪਣਾ ਪੱਲਾ ਨਹੀਂ ਸਰ ਝਾੜਨਾ ਚਾਹੀਦਾ ਕਿ ਮੈਨੂੰ ਕੀ ਫਰਕ ਪੈਂਦਾ, ਮੇਰਾ ਕੋਈ ਫਰਕ ਨਹੀਂ ਪੈਂਦਾ। ਅੱਜ ਅਸੀਂ ਕਿਸੇ ਵਾਸਤੇ ਖੜੇ, ਕੱਲ ਸਾਡੇ ਵਾਸਤੇ ਸਰ ਕੋਈ ਖੜਾ ਹੈ ਸਰ। ਪਿਆਰ ਦੀ ਕਮੀ ਲੱਗੀ ਹੈ, ਉਹਨਾਂ ਦੀ ਮਦਰ ਨਹੀਂ ਹੈਗੀ ਆ ਔਰ ਇੱਕ ਸਿਸਟਰ ਹੋਰ ਹੈ, ਸਿਸਟਰ ਵੀ ਬਹੁਤ ਅੱਛੀ ਹੈ ਵੈਸੇ ਨੇਚਰ ਵਾਈਜ਼। ਉਹਨਾਂ ਦੇ ਫਾਦਰ ਸਾਹਿਬ ਬੜੇ ਬਜ਼ੁਰਗ ਨੇ, ਪਹਿਲੇ ਹੋ ਤਿੰਨ ਭੈਣਾਂ ਸਰ ਉਹਨਾਂ ਦੀਆਂ, ਇੱਕ ਦੀ ਡੈਥ ਹੋ ਚੁੱਕੀ ਹੈ ਜਿਹੜਾ ਸੁਣਨ ਦੇ ਵਿੱਚ ਆਇਆ। ਤੇ ਬਸ ਇੱਕ ਥੋੜੀ ਜਿਹੀ ਇੱਕ ਪਿਆਰ ਦੀ ਘਰੋਂ ਕਮੀ ਲੱਗੀ ਆ। ਤੇ ਮੈਂ ਇਹੀ ਕਹਿਣਾ ਚਾਹੁੰਦੀ, ਸਾਰੇ ਪੇਰੈਂਟਸ ਨੂੰ ਵੀ ਇਹੀ ਕਹਿਣਾ ਚਾਹੁੰਦੀ ਕਿ ਬੱਚਿਆਂ ਨੂੰ ਪ੍ਰੋਪਰ ਘਰੋਂ ਸਰ ਪਿਆਰ ਮਿਲਣਾ ਚਾਹੀਦਾ ਵਾ, ਉਹਨਾਂ ਦੀ ਪ੍ਰੋਪਰ ਗੱਲ ਸੁਣੋ, ਬੱਚਾ ਕੀ ਕਹਿੰਦਾ ਕੀ ਨਹੀਂ ਕਹਿੰਦਾ, ਤੇ ਫਿਰ ਸਰ ਬੱਚੇ ਮੈਨੂੰ ਲੱਗਦਾ ਘਰੋਂ ਬਾਹਰ ਨਹੀਂ ਨਿਕਲਣਗੇ ਸਰ।
ਹਾਂ, ਬੱਚੇ ਚਾਹੇ ਇੱਕ ਹੋਣ, ਦੋ ਹੋਣ, ਤਿੰਨ ਹੋਣ, ਪਰ ਜਿਹੜਾ ਉਹਨਾਂ ਦਾ ਹੱਕ ਬਣਦਾ ਬਰਾਬਰ ਦਾ ਹੀ ਬਣਦਾ।
ਹਾਂਜੀ ਸਰ, ਪਿਆਰ ਸਭ ਨੂੰ, ਬੱਚੇ ਨੂੰ ਟਾਈਮ ਦੇਣਾ, ਪਿਆਰ ਕਰਨਾ ਔਰ ਸਰ ਆਪਣੇ ਸਮੇਂ-ਸਮੇਂ ਦੇ ਉਹਦੀ ਗੱਲ ਨੂੰ ਸੁਣਨਾ ਬੜੀ ਜ਼ਰੂਰੀ ਹੈ ਕਿ ਸਰ ਬੱਚਾ ਬੋਲਦਾ ਕਹਿਣਾ ਕੀ ਚਾਹੁੰਦਾ ਹੈਗਾ ਸਰ। ਜਾਂ ਤਾਂ ਬੱਚੀ ਦਾ ਸਰਕਲ ਘੱਟ ਹੋਏਗਾ, ਫਰੈਂਡ ਸਰਕਲ, ਜਿਹਦੇ ਨਾਲ ਉਹ ਗੱਲ ਨਹੀਂ ਸਰ ਮੈਨੂੰ ਲੱਗਦਾ ਬਹੁਤਾ ਸ਼ੇਅਰ ਕਰ ਪਾਉਂਦੀ ਹੈਗੀ ਕਿ ਉਹਦੇ ਅੰਦਰ ਹੀ ਅੰਦਰ ਗੱਲਾਂ ਪਈਆਂ ਹੋਈਆਂ ਵਾ ਤੇ ਉਹ ਕੋਈ ਗੱਲ ਹੋਈ, ਬਸ ਜੋ ਮਨ ਚ ਆ ਗਿਆ ਇੱਕਦਮ ਉੱਠ ਕੇ ਨਿਕਲ ਕੇ ਬਾਹਰ ਚਲੇ ਗਈ। ਤੇ ਬੱਚਿਆਂ ਨੂੰ ਥੋੜਾ ਜਿਹਾ ਮਾਹੌਲ ਈਜ਼ੀ ਰੱਖਣਾ ਸਰ ਉਹਨਾਂ ਨੂੰ ਬਹੁਤ ਜ਼ਰੂਰੀ ਹੈ ਬੱਚਿਆਂ ਨੂੰ ਸਰ, ਮੈਂ ਇਹ ਸਮਝਦੀ ਹਾਂ ਸਰ।